ਚੱਲ ਸਾਰਾ ਕੰਮ ਨਿਬੜ ਗਿਆ ਹੁਣ। ਹੁਣ ਬੀਬੀ ਮੈਂ ਚਾਹ ਬਣਾਵਾਂ ਘੁੱਟ ਕ?
ਪੁੱਤ, ਚਾਹ ਨੂੰ ਤਾਂ ਮੇਰਾ ਜੀ ਨਹੀਂ ਕਰਦਾ, ਰਹਿਣ ਦੇ, ਚਾਹ ਨਾ ਬਣਾ ਹੁਣ।
ਚੱਲ ਫਿਰ ਰਹਿਣ ਦਿੰਦੇ ਆ, ਮੈਂ ਤਾਂ ਕਿਹਾ ਚੱਲ ਬਣਾ ਲੈਨੀ ਆ ਘੁੱਟ ਕੇ ਜੇ ਪੀਣੀ ਆ ਤਾਂ।
ਹਾਂ, ਨਾ ਨਾ, ਬਸ ਰਹਿਣ ਦੇ, ਰਹਿਣ ਦੇ, ਨੀਂਦ ਨਹੀਂ ਆਉਂਦੀ ਪੁੱਤ।
ਭੈਣ ਮੇਰੇ ਨਾਲ ਸੌਂ ਜਾ ਅੱਜ ਤੂੰ ਤੂੰ ਇੱਧਰ ਪੈ, ਇੱਥੇ ਆ ਜਾ।
ਨਹੀਂ ਕੋਈ ਨਾ, ਤੇਰੇ ਨਾਲ ਨਾ ਮੈਂ ਬਿੰਦ ਬੀਬੀ ਕੋਲੇ ਬਹਿ ਲੈਣ ਦੇ ਮੈਨੂੰ, ਗੱਲਾਂ ਬਾਤਾਂ ਕਰਦੇ ਆ ਮਾਵਾਂ ਧੀਆਂ।
ਆ ਭੈਣ ਅੱਜ ਮੇਰੇ ਨਾਲ ਸੌਣਾ ਤੂੰ।
ਨੀਂਦ ਨਹੀਂ ਆਉਂਦੀ ਪੁੱਤ ਚਾਹ ਪੀ ਕੇ।
ਠੀਕ ਹੈ?
ਚੱਲ ਕੋਈ ਨਾ ਬੀਬੀ, ਰਹਿਣ ਦਿੰਦੇ ਆ ਫਿਰ।
ਹਾਂ
ਮਾਵਾਂ ਧੀਆਂ ਦੀਆਂ ਗੱਲਾਂ ਹੁੰਦੀਆਂ ਨੇ, ਤੂੰ ਤਾਂ ਕੋਲੇ ਰਹਿੰਦੀ ਆ, ਤੈਨੂੰ ਤਾਂ ਤਾਂ ਨਹੀਂ ਹੈਗਾ ਇੰਨਾ।
ਹਾਂ,
ਚੱਲ ਕੋਈ ਨਾ, ਗੱਲਾਂ ਕਰ।
ਮੇਰੇ ਕੋਲੇ ਤਾਂ ਹੁਣ ਆਈ ਆ। ਹੋਰ ਬੀਬੀ?
ਠੀਕ ਹੈ ਪੁੱਤ, ਵਧੀਆ ਹੈ ਬਸ।
ਲੈ ਉਹ ਮੈਂ ਪਾਉ ਮੇਰੀ ਸਾਲੀ ਨਾਲ, ਮੇਰੀ ਸਾਲੀ ਨੇ ਕਿਹੜਾ ਰੋਜ਼ ਰੋਜ਼ ਆਉਣਾ।
ਆ ਕਿੱਧਰੋਂ ਆ ਗਿਆ ਤੇਰੀ ਸਾਲੀ?
ਕਿਉਂ ਸਾਲੀਏ?
ਸ਼ਰਮ ਨਹੀਂ ਆਉਂਦੀ ਤੈਨੂੰ ਜੀਜਾ? ਬੀਬੀ ਕੋਲੇ ਬੈਠੀ ਆ, ਕਿੱਦਾਂ ਦੀਆਂ ਗੱਲਾਂ ਕਰਦਾ ਤੂੰ?
ਓਹੋ, ਉਹ ਮੈਂ ਕਿਹੜਾ ਪੈਣ ਲੱਗਿਆ, ਮੈਂ ਤਾਂ ਤੈਨੂੰ ਮਜ਼ਾਕ ਕਰਦਾ ਸਾਲੀਏ, ਤੂੰ ਤਾਂ ਜਮਾਂ ਹੀ ਸੀਰੀਅਸ ਹੋ ਜਾਂਦੀ ਆ।
ਆਹ ਕਿੱਦਾਂ ਦੇ ਮਜ਼ਾਕ ਹੈ?
ਲੈ
ਮਜ਼ਾਕ ਕੋਈ ਕਰਿਆ ਕਰ ਚੰਗੀ ਤਰ੍ਹਾਂ, ਠੀਕ ਹੈ ਨਾ? ਏਦਾਂ ਦਾ ਮਜ਼ਾਕ ਨਹੀਂ ਕਰਨਾ ਬੀਬੀ ਦੇ ਲਾਗੇ।
ਨਾ ਪੁੱਤ ਜਾਗਰਾ ਹੀ ਨਾ ਬੋਲਿਆ ਕਰ, ਨਿਆਣੀ ਹੈ।
ਅੱਛਾ ਅੱਛਾ। ਉਹ ਬੀਬੀ ਲੈ, ਹੁਣ ਮੈਂ ਸਾਲੀ ਨੂੰ ਮਜ਼ਾਕ ਨਹੀਂ ਕਰ ਸਕਦਾ, ਮੈਨੂੰ ਐ ਦੱਸ।
ਦੇਖ ਲੈ ਬੀਬੀ,
ਮਜ਼ਾਕ ਤਾਂ ਕਰ ਸਕਦਾ ਪਰ ਆਈ ਜੇ ਨਾ ਬੋਲਿਆ ਕਰ ਤੂੰ।
ਹਾਂ ਕੀ
ਬੀਬੀ ਇਹ ਤਾਂ ਆਈਂ ਬੋਲਦਾ ਭਰਜਾਈਆਂ ਨੂੰ ਵੀ, ਹੋਰ ਸਾਰੀਆਂ ਨੂੰ ਆਈਂ ਬੋਲਦਾ ਇਹ ਤਾਂ।
ਹੋਰ ਆਈ ਤਾਂ ਇਹਦਾ ਮਤਾ ਹੀ ਹੈ, ਮੈਂ ਇਹਦਾ ਮਤਾ ਹੀ ਆਇਆ ਸੁਭਾਅ ਇਹਦਾ ਬੋਲਣ ਦਾ।
ਹੋਰ ਚੱਲ ਕੋਈ ਨਾ।
ਚੱਲ ਕੋਈ ਨਹੀਂ, ਗੁੱਸਾ ਨਾ ਕਰਿਆ ਕਰੋ ਪੁੱਤ।
ਨਾ ਨਾ ਬੀਬੀ, ਹੁਣ ਤੂੰ ਰਹੀ ਇੱਥੇ ਸਾਡੇ ਕੋਲੇ ਪੰਦਰਾਂ ਵੀਹ ਦਿਨ ਲਾ ਕੇ ਜਾਈਂ।
ਚੰਗਾ ਪੁੱਤ, ਰਹਿ ਪਊਂਗੀ।
ਹਾਂ, ਉਹ ਰੋਟੀ ਰਾਟੀ ਬਣਾ ਲਈ ਸਿੰਦੋ, ਨਾਲੇ ਇਹਨਾਂ ਨੂੰ ਖਵਾ ਦੇਣੀ ਸੀ ਜੇ ਬਣ ਗਈ ਤਾਂ।
ਲੈ ਅਸੀਂ ਤਾਂ ਕੱਦੇ ਰੋਟੀਆਂ ਰਾਟੀਆਂ ਖਾ ਕੇ ਵਿਹਲੇ, ਹੁਣ ਤੇਰੀ ਰੋਟੀ ਅੰਦਰ ਰੱਖੀ ਪਈ ਆ, ਖਾ ਲਈ।
ਮੈਂ ਵੀ ਕੰਮ ਨਿਬੇੜ ਕੇ ਆਇਆ ਹੁਣ ਛੇਤੀ।
ਚੱਲ ਵਧੀਆ ਕੀਤਾ ਹੁਣ ਨਹੀਂ।
ਹੋਰ ਮੈਨੂੰ ਰੋਟੀ ਮੈਂ ਪਾ ਕੇ ਲਿਆ ਦੇ ਤੇ ਮੈਂ ਪੈਣਾ। ਤੁਸੀਂ ਤਾਂ ਮੈਨੂੰ ਪਤਾ ਬਾਹਰ, ਮੈਂ ਤੜਕੇ ਫੇਰ ਸੁਨੇਹਾ ਜਾਣਾ, ਤੁਸੀਂ ਤਾਂ ਅੱਧੀ ਰਾਤ ਤੱਕ ਉਹ ਨਹੀਂ ਕਰਦੇ।
ਹੁਣ ਤੂੰ ਖਾ ਲਾ ਪਾ ਕੇ ਉੱਥੋਂ, ਮੈਂ ਪਾ ਕੇ ਲਿਆਉਂ।
ਲੈ
ਹਾਂ, ਉੱਥੇ ਰਸੋਈ 'ਚ ਬੈਠ ਕੇ ਖਾਇਆ ਤੂੰ ਪੀੜ੍ਹੀ ਤੇ।
ਬੀਬੀ, ਕਦੇ ਨਹੀਂ ਇਹਨੇ ਰੋਟੀ ਪਾ ਕੇ ਦਿੱਤੀ ਤੇਰੀ ਧੀ ਨੇ, ਆਹ ਦੇਖ ਲੈ ਇਹੋ ਜਿਹਾ ਕੁਛ ਕਰਦੀ ਆ।
ਕੋਈ ਨਹੀਂ ਕੁੜੇ, ਛਿੰਦਾ ਥੱਕਿਆ ਆਇਆ ਪੁੱਤ, ਥੱਕਿਆ ਆਇਆ, ਥੱਕੇ ਆਏ ਨੂੰ ਤਾਂ ਫੜਾਉਣੀ ਚਾਹੀਦੀ
ਹਾਂ
ਲੈ ਕੋਈ ਨਾ ਬੀਬੀ, ਮੈਂ ਵੀ ਥੱਕੀ ਹੋਈ ਆ, ਤੂੰ ਤਾਂ ਇਹਦੀ ਕਰਦੀ ਆ।
ਰੋਟੀ। ਨਾ ਪੁੱਤ ਕੋਈ ਨਹੀਂ, ਪਾਣੀ ਲਾ ਕੇ ਆਉਂਦਾ, ਇੰਨਾ ਕੰਮ ਕਰਦਾ।
ਹਾਂ ਨਾ ਤੂੰ ਤਾਂ ਮੇਰੀ ਕਰ।
ਹੋਰ
ਕੋਈ ਨਹੀਂ ਪੁੱਤ, ਤੇਰੀ ਵੀ ਕਰੂ, ਤੂੰ ਕਿਹੜਾ ਮੈਨੂੰ ਸਿੱਟੀ ਆ, ਤੂੰ ਤਾਂ ਮੈਨੂੰ।
ਚੱਲ ਕੋਈ ਨਾ, ਪਾ ਕੇ ਖਾ ਲੈ ਜਾ, ਉੱਥੇ ਹੀ ਖਾ ਕੇ ਆ ਜੀ।
ਲੈ, ਮੈਨੂੰ ਤਾਂ ਸਾਰੀ ਉਮਰ ਆਹੀ ਰੋਣਾ ਧੋਣਾ ਰਹਿਣਾ ਇਹਦਾ।
ਹੋਰ ਮੈਂ ਕਿੱਥੇ ਜਾਊਂ?
ਕਦੇ ਮੈਨੂੰ ਵਿਆਹ ਕਰਾਏ ਦਾ ਕੋਈ ਮਾੜਾ ਮੋਟਾ ਸੁੱਖ ਨਹੀਂ ਮਿਲਿਆ, ਬੇੜਾ ਬਹਿ ਗਿਆ ਵਿਚੋਲੇ ਦਾ।
ਲੈ ਲੈ ਬੀਬੀ ਆਏਂ ਪਿੱਟਦਾ ਦੇਖ ਲਾ।
ਚੱਲ ਕੋਈ ਨਹੀਂ ਪੁੱਤ, ਕੋਈ ਨਹੀਂ ਪੁੱਤ, ਖਾਇਆ ਖਾਇਆ ਕੋਈ ਨਹੀਂ।
ਦੇਖ ਲੈ ਬੀਬੀ, ਅੱਜ ਤੂੰ ਮੈਨੂੰ ਕਹਿੰਦੀ ਆ ਕੰਮ ਨਹੀਂ ਕਰਦੀ।
ਆਈ ਨਾ ਆਈ ਨਾ ਨਾ ਪੁੱਤ ਜਾਗਰਾ ਗਰਮ ਹੋਇਆ ਕਰ।
ਲੈ ਵੱਡੀ ਵੀ ਇਸ ਤਰ੍ਹਾਂ ਕਰਦੀ ਆ, ਕਦੀ ਉਹਨੇ ਪਾਣੀ ਦਾ ਗਲਾਸ ਨਹੀਂ ਫੜਾਇਆ ਉਹਨੂੰ ਕਿਤੇ ਜੀਜੇ ਨੂੰ।
ਨਹੀਂ ਨੀ, ਮੈਂ ਹੀ ਕਰਦੀ ਆ ਹੁਣ ਤਾਂ ਕੰਮ। ਇਹ ਕਦੋਂ ਕਰਦਾ? ਇਹਦਾ ਤਾਂ ਬਾਹਰਲਾ ਹੀ ਨਹੀਂ ਨਿਬੜਦਾ।
ਹਮ।
ਲੈ ਕੋਈ ਨਾ, ਰੋਟੀ ਪਾ ਕੇ ਖਾ ਲੂ ਇੱਕ ਅੱਧਾ ਦਿਨ, ਫੇਰ ਕੀ ਹੁੰਦਾ, ਲੇਟ ਵੀ ਤਾਂ ਆਪ ਹੀ ਆਇਆ।
ਖੇਤੀ ਦਾ ਕੰਮ ਵੱਡਾ ਹੁੰਦਾ ਪੁੱਤ।
ਚੱਲ ਬੀਬੀ ਸੁਣਾ ਤੂੰ ਕੋਈ ਗੱਲਬਾਤ।
ਗੱਲਬਾਤ ਕੀ ਸੁਣਾਵਾਂ ਪੁੱਤ?
ਉਹ ਤੂੰ ਤਾਂ ਚੁੱਪ ਹੀ ਕਰਕੇ ਬਹਿ ਗਈ।
ਹੈਂ, ਉਹ ਗੱਲ ਆ ਮੇਰੇ ਤਾਂ ਪੁੱਤ, ਆਖੇ ਤਿੰਨੇ ਚੀਜ਼ਾਂ ਯਾਦ ਰਹਿ ਗਈਆਂ, ਨੂਣ ਮਿਰਚ ਲੱਕੜੀਆਂ।
ਹਾਂ
ਹੈਂ, ਕਬੀਲਦਾਰੀ ਦਾ ਪੁੱਤ ਸੌਦਾ ਹੋਵਾਗਾ, ਇਹੀ ਫਿਕਰ ਰਹਿੰਦਾ ਪੁੱਤ।
ਹਾਂ।
ਇੱਕ ਮੈਨੂੰ ਇਹਦਾ ਫਿਕਰ ਆ, ਇਹ ਕਿਹੜਾ ਵਿਆਹੀ ਜਾਵੇ ਨਾ ਆਪਦੇ ਘਰੇ ਵੜਦੀ ਹੋ ਜੇ, ਮੈਂ ਗੰਗਾ ਨਹਾ ਲਾ।
ਲੈ ਤੂੰ ਐਵੇਂ ਹੀ ਨਾ, ਉਹ ਇਹਦਾ ਨਾ ਫਿਕਰ ਕਰ ਤੂੰ, ਇਹਦਾ ਤਾਂ ਕੋਈ ਨਹੀਂ ਕਰ ਹੀ ਦਵਾਂਗੇ। ਇਹ ਤਾਂ ਹੁਣ ਤੂੰ ਸਾਨੂੰ ਕਹਿ ਤਾ, ਹੁਣ ਨਵੇੜ ਹੀ ਦੇਣਾ।
ਹਾਂ ਪੁੱਤ, ਆਹੀ ਕਹਿਆ ਪੁੱਤ ਤੁਹਾਨੂੰ।
ਅਸੀਂ ਤਾਂ ਤਾਂ ਚੁੱਪ ਕਰੇ ਬੈਠੇ ਸੀ ਬਈ ਤੂੰ ਬਾਹਰਲਾ ਮੁੰਡਾ ਦੇਖਣਾ, ਸਾਨੂੰ ਹੁਣ ਕੋਈ ਬਾਹਰਲਾ ਨਹੀਂ ਸੀ ਮਿਲਦਾ।
ਹਾਂ। ਨਾ ਪੁੱਤ, ਮੈਂ ਤਾਂ ਕਹਿਆ ਨਹੀਂ, ਭਾਲ ਲਓ ਬਸ ਤੁਹਾਡੇ ਸਿਰ ਤੇ ਸਿੱਧੀ ਗੱਲ ਹੈ।
ਚੱਲ ਕੋਈ ਨਾ, ਹੁਣ ਕਰ ਹੀ ਦੇਣਾ ਇਹਦਾ, ਹੱਥ ਪੀਲੇ ਕਰ ਹੀ ਦੇਣੇ ਨੇ ਇਹਦੇ ਵੀ।
ਹਾਂ ਹਾਂ, ਬਸ ਮੈਂ ਤਾਂ ਕਹਿ ਤਾ ਵੀ ਤੁਹਾਨੂੰ ਫਿਕਰ ਆ।
ਚੱਲ ਬੀਬੀ ਹੁਣ ਤੂੰ ਇਹਦੀ ਫਿਕਰ ਛੱਡ ਦੇ, ਐਵੇਂ ਨਾ ਟੈਨਸ਼ਨ ਲਈ ਜਾਇਆ ਕਰ।
ਪੁੱਤ ਜਿੰਨਾ ਚਿਰ ਨਾ ਇਹ ਘਰੋਂ ਨਹੀਂ ਨਾ ਤੁਰਦੀ, ਉਹਨਾਂ ਚਿਰ ਮੈਨੂੰ ਫਿਕਰ ਹੀ ਫਿਕਰ ਆ।
ਨਾ ਇਹ ਕਿਹੜਾ ਕਿਤੇ ਨਿਕਲੀ ਜਾਂਦੀ ਆ, ਦੋ ਰੋਟੀਆਂ ਹੀ ਖਾਂਦੀ ਆ ਤੇਰੇ ਕੋਲੇ।
ਆਪਦੇ ਘਰੇ ਜਾਵੇ, ਜਿਵੇਂ ਦੇਖ ਤੂੰ ਹੁਣ ਸੁੱਖ ਨਾਲ ਰੰਗੀ ਵਸਦੀ ਐ, ਇਹਦੇ ਵੱਲੋਂ ਵੀ ਮੇਰਾ ਚਿੱਤ ਠੀਕ ਹੋ ਜੇ ਨਾ ਫੇਰ ਆ ਪੁੱਤ।
ਚੱਲ ਕੋਈ ਨਾ ਹੋ ਜੂ, ਐਵੇਂ ਨਾ ਟੈਨਸ਼ਨ ਲਈ ਚੱਲ ਤੂੰ।
ਹਾਂ।
ਉਹ ਬੀਬੀ, ਤੂੰ ਕਿਉਂ ਟੈਨਸ਼ਨ ਲੈਣੀ ਹੁੰਦਾ? ਉਹ ਮੈਂ ਹੀ ਰੱਖ ਲੈਣਾ ਇਹਨੂੰ ਵੀ, ਇਹ ਵੀ ਵਧੀਆ ਸੁੱਖ ਦਾ ਸਾਹ ਲੈ ਲਿਆ ਕਰੂਗੀ ਇੱਥੇ।
ਹੈਂ?
ਹਾਂ, ਕਿਉਂ ਮੈਨੂੰ ਕੀੜੇ ਪਏ ਆ ਕਿ ਮੇਰੇ ਪਾ ਪਈ ਆ?
ਨਾ, ਮੈਂ ਨਹੀਂ ਰਹਿੰਦੀ ਤੇਰੇ। ਹਾਂ, ਤੈਨੂੰ ਮੈਂ ਤਾਂ ਕਦੀ ਨਹੀਂ ਰਹਿੰਦੀ।
ਨਾ
ਆ ਇੱਕ ਦਿੱਤੀ ਹੋਈ ਆ, ਦੋ ਦੋ ਦੇਣੀਆਂ ਨਹੀਂ ਕੀਤੀਆਂ ਹੋਈਆਂ, ਠੀਕ ਹੈ?
ਹਾਂ ਹਾਂ, ਇਹ ਤਾਂ ਬੀਬੀ ਉੱਥੇ ਜਾਊ ਜਿੱਥੇ ਦਸ ਡੰਗਰ ਹੋਏ, ਮੈਂ ਸਾਰਾ ਗੋਹਾ ਸਿੱਟਣਾ ਪਿਆ। ਇੱਥੇ ਤਾਂ ਮੈਂ ਏਸੀ ਲਵਾ ਦੂੰ ਇਹਨੂੰ, ਗੱਲ ਤਾਂ ਕਰੇ ਲੈ।
ਮੈਂ ਤਾਂ ਕਦੀ ਨਹੀਂ ਡੰਗਰਾਂ
ਜੇ ਸਾਲੀ
ਹਾਂ ਨਾ
ਡੁੰਗਰਾਂ ਦਾ ਗੋਹਾ ਸੁੱਟਦੀ, ਨਾ ਮੈਂ ਸੁੱਟਣਾ ਹੀ ਆ, ਮੈਂ ਏਦਾਂ ਦਾ ਭਾਲਣਾ ਹੀ ਨਹੀਂ ਆ।
ਐਨੀ ਕੋਸ਼ਿਸ਼ ਨਹੀਂ ਰਹਿੰਦੀ ਆ।
ਨਾ ਭਾਲਣਾ ਕਿਉਂ ਨਹੀਂ ਬੀਬੀ, ਤੂੰ ਟੈਨਸ਼ਨ ਨਾ ਲਈ।
ਮੈਨੂੰ ਕਾਹਦੀ ਟੈਨਸ਼ਨ ਆ ਪੁੱਤ, ਤੁਹਾਡੇ ਹੁੰਦੇ ਮੈਂ ਕਿਉਂ ਟੈਨਸ਼ਨਾਂ ਲਊਂਗੀ?
ਹਾਂ ਚੱਲ ਕੋਈ ਨਹੀਂ ਬੀਬੀ, ਤੂੰ ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਤਾਂ ਥੱਕਿਆ ਪਿਆ ਬੀਬੀ।
ਹਾਂ।
ਹੁਣ ਤਾਂ ਇੱਧਰ ਇੱਥੇ ਪੈਣਾ ਕਿ ਅੰਦਰ ਪੈਣਾ?
ਹਾਂ, ਉਹ ਮੈਂ ਤਾਂ ਅੰਦਰ ਹੀ ਪੈਣਾ, ਮੈਂ ਤਾਂ ਸਾਲੀ ਨੂੰ ਕਿਹਾ ਸੀ, ਇਹ ਕਹਿੰਦੀ ਲੈ ਇਹ ਤਾਂ ਹੋਰ ਹੀ ਗੱਲਾਂ ਆਈਆਂ ਕਰ ਗਈ।
ਹਮ, ਭੈਣ ਨੇ ਪੈਣਾ ਮੇਰੇ ਨਾਲ।
ਬੀਬੀ, ਇਹ ਤਾਂ ਤੂੰ ਅੱਜ ਕਰਦੇ, ਕੱਲ ਇਹਦਾ ਵਿਆਹ ਕਰ ਦੇ, ਇਹਨੇ ਤਾਂ ਉੱਥੇ ਖੁੱਡੇ ਹੀ ਘਟਾਉਣਾ ਜਾ ਕੇ। ਅੱਜ ਦੀ ਗੱਲ ਮੇਰੀ ਯਾਦ ਰੱਖੀ।
ਬੀਬੀ ਐ ਮਰ ਜਾਣਾ, ਬੋਲਦਾ ਬਾਹਲਾ ਦੇ।
ਬੋਲਦਾ ਵਾਲਾ ਡੱਕਵਾ ਹੈ।
ਹੋਰ ਚੱਲ ਨੀ ਪਈਏ ਹੁਣ, ਫਿਰ ਸਵੇਰੇ ਵੀ ਉੱਠਣਾ ਹੁੰਦਾ। ਵੇ ਲਾਈਟ ਬੰਦ ਕਰ ਲੈ, ਮਰ ਜਾਣਿਆ, ਤਿੰਨ ਸੌ ਤੋਂ ਉੱਤੇ ਯੂਨਿਟ ਮੱਚ ਜੂਗੀ।
ਕੋਈ ਨਾ ਕੋਈ ਨਾ, ਭਗਵੰਤ ਮਾਨ ਨੇ ਕਰੀ ਹੋਈ ਆ ਛੇ ਸੌ ਯੂਨਿਟ ਮਾਫ।
ਹਾਂ ਨਹੀਂ, ਮੈਂ ਤਾਂ ਇੱਧਰ ਹੀ ਪੈਣੀ ਆ, ਕਿ ਜਗਾ ਦਾਂ ਲਾਈਟ?
ਕੋਈ ਨਹੀਂ, ਮੈਂ ਤਾਂ ਬਾਹਰ ਲਾ ਲੈਣਾ ਆਪਦਾ, ਤੁਸੀਂ ਸੌ ਜਾਓ।
ਚਾਹ ਬਿਨਾ ਉਬਲ ਜੇ। ਦੇਖਾਂ ਚਾਹ ਜਾ ਕੇ, ਅਮਲੀ ਵੀ ਨਹੀਂ ਉੱਠਿਆ। ਵੇ ਜਾਗਰਾ,
ਓਏ ਆ ਗਿਆ ਆ ਗਿਆ, ਬਣ ਗਈ ਚਾਹ ਚੂ?
ਵੇ ਆਹੋ ਚਾਹ ਧਰੀ ਹੋਈ ਆ, ਦੇਖੀ ਮਾੜੀ ਜੀ ਜਾ ਕੇ ਉਬਲ ਨਾ ਜਾਵੇ। ਆ ਮੂੰਹ ਮਾ ਧੋਇਆ।
ਹੋਰ ਮੈਂ ਤਾਂ ਜਾਨਾ ਜਾਨਾ, ਮੈਂ ਤਾਂ ਭਰਨਾ ਜਾਂ ਕਰਨਾ ਸੈੱਟ। ਮੈਂ ਬੀਬੀ ਵੀ ਨਹੀਂ ਉੱਠੀ ਹਜੇ ਤੱਕ।
ਵੇ ਠਾਲਦੇ ਆ ਚਾਹ, ਤੂੰ ਚਾਹ ਤਾਂ ਦੇਖ ਲੈਣਾ ਜਾ ਕੇ।
ਨਾ ਮੇਰੀ ਸਾਲੀ ਉੱਠੀ ਆ ਹਜੇ ਤੱਕ। ਉਹ ਸਾਲੀਏ, ਓਏ ਉੱਠ ਖੜ।
ਜਾ ਮੂੰਹ ਮਾ ਧੋਇਆ ਤੂੰ।
ਉਹ ਕੀ ਆ ਜੀਜਾ ਤੂੰ ਵਿੱਚ ਆਣ ਕੇ ਟੰਗ ਡਾਤੀ, ਕਿੱਡਾ ਸੋਹਣਾ ਸੁਪਨਾ ਆ ਰਿਹਾ ਸੀ ਮੈਨੂੰ।
ਹੂੰ ਬੜੇ ਤੂੰ ਸੁਪਨੇ ਲੈ ਰਹੀ ਸੀ, ਕਿਹੜਾ ਰਾਂਝਾ ਸੀ ਇਹ ਜਿਹਾ ਜਿਹਨਾਂ ਨਾਲ ਤੂੰ ਸੁਪਨੇ ਲਈ ਜਾਂਦੀ ਸੀ? ਹੂੰ, ਕਮਾਲ ਆ, ਰਾਤ ਨੂੰ ਚੁਗਲੀਆਂ ਕਰੀ ਜਾਣਗੀਆਂ, ਇਸ ਵੇਲੇ ਉੱਠਦੀਆਂ ਨਹੀਂ। ਸਤਨਾਮ ਵਾਹਿਗੁਰੂ। ਆ ਦੇਖ ਲਾ, ਬਾਰਾਂ ਵਜੇ ਪਏ ਆ, ਐ ਨਹੀਂ ਵੀ ਉੱਠ ਖੜੀਏ। ਲੋਕਾਂ ਦੀਆਂ ਬੁੜੀਆਂ ਸੌ ਸੌ ਕੰਮ ਕਰੀ ਜਾਂਦੀਆਂ ਉੱਠ ਕੇ, ਇਹ ਭੈਣ ਦਾ ਵਿਹਲੀਆਂ ਰਾਤ ਨੂੰ ਗੱਲਾਂ ਮਾਰੀ ਜਾਂਦੀਆਂ ਤੇ ਹੁਣ ਉੱਠ ਗਈਆਂ। ਆ ਬੀਬੀ ਦੀ ਵੀ ਸ਼ਰਮ ਲਹੀ ਵੀ ਆ, ਸਿਆਣੀ ਬੈਣੀ। ਉਹ ਲਿਆ ਸਿੰਦੋ ਚਾਹ, ਮੈਂ ਪਾਣੀ ਵੱਢਣਾ ਜਾ ਕੇ, ਲੇਟ ਹੋਈ ਜਾਨਾ।
ਆ ਗਈ।
ਐਵੇਂ ਬਸ
ਲੈ ਕਿਵੇਂ ਮੂੰਹ ਸਿਰ ਲਵੇਟੀ ਪਈ ਆ। ਨੀ ਸਰਬੋ, ਲੈ ਆ ਚਾਹ ਚੱਕ ਲੈ, ਸਰਾਣੇ ਪਈ ਆ।
ਲਿਆ ਯਾਰ ਚਾਹ।
ਬੀਬੀ,
ਹਾਂ ਹਾਂ
ਬੀਬੀ ਉੱਠ, ਆ ਪਾਣੀ ਰੱਖਤਾ ਸਰਾਣੇ, ਨਾਲੇ ਤੇਰੀ ਚਾਹ ਪਈ ਆ।
ਰੋਟੀ ਮੇਰੀ ਲਾ ਟਾਈਮ ਨਾਲ ਲਿਆਈ, ਮੈਂ ਖੇਤ ਜਾਨਾਗਾ, ਪਾਣੀ ਲਾਉਣਾ ਮੈਂ ਜਾ ਕੇ। ਰੋਟੀ ਲਿਆਈ ਮੇਰੀ ਟਾਈਮ ਨਾਲ।
ਉਹ ਰੋਟੀ ਵੀ ਬਣਾ ਲੈਨੇ ਆ, ਚਾਹ ਤਾਂ ਪੀ ਲੈ।
ਬਣਵਾ ਦਵਾ ਦੰਦ ਰੋਟੀ। ਉੱਠ ਖੜ ਸਰਬ, ਜਾਣਾ ਨੀ, ਖੜੀ ਹੋ ਜਾ, ਪਈਆਂ ਮੌਜ ਨਾਲ।
ਬੀਬੀ ਇਹ ਸਹੁਰੀ ਕਿਵੇਂ ਉੱਠਿਆ ਕਰੂਗੀ?
ਪਤਾ ਨੀ ਭਾਈ, ਇਹ ਤਾਂ ਪਈਆ ਮੌਜ ਨਾਲ। ਹੁਣ ਗਾਹਾਂ ਅਗਲੇ ਮੈਨੂੰ ਕਹਿਆ ਕਰਨਗੇ, ਮਾਂ ਨੇ ਬਹੇਲ ਨੇ ਕੁਛ ਸਿਖਾਇਆ ਨੀ।
ਵੇ ਹੋਰ
ਗਾਲਾਂ ਨੇ ਤਾਂ ਮੈਨੂੰ ਦਵਾਇਆ ਕਰੂਗੀ, ਨਾਲੇ ਆਪ ਗੁੱਤ ਪਟਾਲਿਆ ਕਰੂਗੀ ਉਸ ਤੇ।
ਤੇਰੇ ਫੁੱਲ ਪਵਾਊ ਇਹ ਤਾਂ ਚੰਗੇ, ਉੱਠਦੀ ਨੀ।
ਤਾਂ ਹੀ ਤਾਂ ਕਹਿੰਦੀ ਆ, ਨਾਲੇ ਆਪ ਗੁੱਤ ਪਟਾ ਲਿਆ ਕਰੂਗੀ।
ਹਜੇ ਬੀਬੀ ਮੈਨੂੰ ਕਹਿ ਦਿੰਦੇ ਹੋ ਤੁਸੀਂ ਰਿਸ਼ਤਾ ਕਰਾ ਦੇ ਇਹਦਾ, ਇਹਦਾ ਬਾਰਾਂ ਬਾਰਾਂ ਵਜੇ ਤੱਕ ਨਹੀਂ ਉੱਠਦੀ।
ਰਿਸ਼ਤਾ ਤਾਂ ਫੇਰ ਹੁਣ ਕਰਨਾ ਹੀ ਆ, ਰੂੜੀ
ਹਾਂ
ਆਹ
ਦਾ ਕੂੜਾ ਰੂੜੀ ਤੇ ਸਿੱਟਣਾ ਪਊਗਾ ਆਪਾਂ ਨੂੰ, ਤੋਰਨੀ ਤਾਂ ਪਊਗੀ ਇਹ।
ਹਾਂ, ਆ ਬੀਬੀ ਨੂੰ ਪਾਣੀ ਫੜਾ ਦੇ, ਕੌਲੀ ਕਰ ਲਵੇ।
ਲਿਆ ਪਾਣੀ ਫੜਾ ਪੁੱਤ, ਚਾਹ ਪੀਵਾਂ।
ਚਾਹ ਫੜਾ ਦੇ।
ਲੈ ਬੀਬੀ ਪਾਣੀ। ਬੀਬੀ ਇਹਨੂੰ ਸਿਖਾ ਵੀ ਕੁਛ, ਨਹੀਂ ਸਾਨੂੰ ਲਾਂਭਾ ਆਈ ਜਾਊਗਾ। ਤੂੰ ਸਾਨੂੰ ਕਹਿੰਦੀ ਆ ਮੁੰਡਾ ਭਾਲ ਲਾ ਇੱਥੇ, ਫੇਰ ਤਾਂ ਇਹਦਾ ਸਾਨੂੰ ਸਾਂਭਣੀ ਪਊ, ਇੱਥੇ ਰੋਟੀ ਲੱਗੀ ਰਿਹਾ
ਲੈ
ਆ ਚਾਹ ਵੀ ਫੜਾ ਦੇ, ਚਾਹ ਵੀ ਫੜਾ ਦੇ।
ਕਰੂ ਸਾਨੂੰ।
ਚਾਹ ਵੀ ਫੜਾ ਪੁੱਤ।
ਸਾਨੂੰ ਤਾਂ ਇਹ ਰੋਜ਼ ਬੀਬੀ ਰੋਟੀ ਲੱਗੀ ਰਿਹਾ ਕਰੂ, ਸਾਥੋਂ ਤਾਂ ਆਪਦਾ ਹੀ ਮਸਾਂ ਚੱਲਦਾ।
ਆ ਤੁਹਾਨੂੰ ਤੁਹਾਨੂੰ ਲਾਂਭੇ ਦਵਾ ਦਿਆ ਕਰੂਗੀ।
ਹਾਂ, ਇਹਨੂੰ ਸਿਖਾ ਮਾੜਾ ਮੋਟਾ ਕੁਛ।
ਮੈਂ ਤਾਂ ਬਥੇਰਾ ਇਹਦੀ ਜਾਨ ਨੂੰ ਰੋਨੀ ਆ, ਬਥੇਰਾ ਕਹਿਨੀ ਆ ਇਹਨੂੰ, ਕੁੜੇ ਕੋਈ ਕੰਮ ਦੀ ਸੂਹ ਲੈ ਲੈ, ਕੋਈ ਕੰਮ ਦਾ ਚੱਜ ਲੈ ਲੈ, ਕਿਉਂ ਕਿਉਂ ਨੀ ਇਹ ਮੇਰੇ ਆਖੇ ਲੱਗਦੀ।
ਕਾਹਨੂੰ ਕਹਿੰਦੀ ਆ ਬੀਬੀ? ਲਾੜ ਲਾੜ ਜੀ ਤੂੰ ਉਹ ਕਰ ਲਈ ਇਹਨੂੰ।
ਹਾਂ ਬਸ ਆਈਂ ਚਮਲਾ ਲਈ।
ਚਮਲਾਈ ਹੋਈ ਆ ਬੀਬੀ ਨੇ, ਜਹਾਜ਼ ਚਾੜ ਲਈ ਸੀਗੀ।
ਹਾਂ ਹਾਂ ਮੈਂ ਤਾਂ ਆਖਿਆ ਸੀ ਕੋਈ
ਹੂੰ
ਆ ਪੈਂਤੀ ਸਾਲ ਦੀ ਕਰ ਲਈ, ਦੇਖ ਲਾ।
ਚੰਗੇ ਕੋਈ ਚੰਗੇ ਟੁਕੜੇ ਪਾਈ ਜੂਗੀ, ਮੈਂ ਕਿਹਾ ਇਹਨੂੰ ਆਪਦਾ ਬਾਹਰ ਤੋਰ ਦੂੰਗੀ, ਮੈਂ ਤਾਂ ਇਹ ਸੋਚਿਆ ਸੀ।
ਬੀਬੀ, ਜਿਹੜਾ ਇੱਥੇ ਨਹੀਂ ਕੰਮ ਕਰਦਾ, ਬਾਹਰ ਜਾ ਕੇ ਕਿਹਨੇ ਰੰਗ ਲਾਉਣੇ ਆ?
ਮੈਂ ਤੈਨੂੰ ਦੱਸੀ ਜਾਂਦੀ ਆ, ਮੈਨੂੰ ਉੱਥੇ ਮਾਰੂਗੀ ਵੇਖ।
ਹਾਂ, ਪੈਸਾ ਬਰਬਾਦ ਕਰਨਾ ਤਾਂ ਕਰ ਲੈਣਾ।
ਹਾਂ, ਆਪ ਤਾਂ ਛਿੱਤਰ ਖਾਊਗੀ, ਨਾਲ ਮੈਨੂੰ ਵੀ ਕਿਹਾ ਕਰਨਗੇ ਵੀ ਮਾਂ ਨੇ ਨੀ ਕੁਛ ਚੱਜ ਦਿੱਤਾ ਇਹਨੂੰ।
ਬੀਬੀ ਤੂੰ ਇੱਥੇ ਆਪਾਂ ਨਾ ਮੁੰਡਾ ਲੱਭ ਕੇ ਵਧੀਆ ਇੱਥੇ ਕਰ ਦਿੰਨੇ ਆ, ਕੋਈ ਨਾ।
ਹਾਂ ਹਾਂ ਹਾਂ, ਇਹ ਤਾਂ ਮੈਂ ਉਹ ਕਹਿਆ ਜਾਗਰ ਨੂੰ ਵੀ ਕੋਈ ਦੇਖ ਕੇ ਆਪਦਾ।
ਹੋਰ
ਨਾ ਨਾ, ਰਹਿਣ ਦੇ ਇਹੋ ਜਿਹੀਆਂ ਵਿਚੋਲਗੀਆਂ ਤੋਂ, ਮੈਂ ਤਾਂ ਐਵੇਂ ਹੀ ਚੰਗਾ। ਇਹਦਾ ਲਾਂਭਾ ਦਵਾਇਆ ਕਰੂ ਸਾਨੂੰ, ਤੀਜੇ ਦਿਨ ਸਾਡੇ ਘਰੇ ਆਇਆ ਕਰੂ, ਅਸੀਂ ਕਿੱਥੋਂ ਸਾਂਭੀ ਰੱਖਾਂਗੇ ਇਹਨੂੰ?
ਫੇਰ ਹੁਣ ਵਿਆਹੁਣੀ ਤਾਂ ਹੈਗੀ ਆ ਪੁੱਤ।
ਕੋਈ ਤਾਂ ਵਿਚੋਲਾ ਬਣਦਾ ਹੀ ਹੁੰਦਾ, ਵਿਚੋਲੇ ਬਿਨਾਂ ਤਾਂ ਸਾਕ ਹੀ ਨਹੀਂ ਸਿਰੇ ਚੜ੍ਹਦੇ ਹੁੰਦੇ।
ਹਾਂ, ਸਾਕ ਹੀ ਨਹੀਂ ਸੀ। ਹਾਂ,
ਆ ਲਵ ਮੈਰਿਜਾਂ ਵਾਲਿਆਂ ਤਾਂ ਫੇਰ ਪੰਗੇ ਹੋ ਜਾਂਦੇ ਨੇ।
ਨਾਲੇ ਬੀਬੀ, ਮੇਰੇ ਕੋਲ ਤਾਂ ਤੈਨੂੰ ਪਤਾ ਹੀ ਹੈ ਕਿੰਨਾ ਕੁ ਟਾਈਮ ਆ, ਮੇਰੇ ਤਾਂ ਖੇਤ ਬੰਨੇ ਜੇ ਨਹੀਂ ਲੋਟ ਆਉਂਦਾ, ਕਿਤੇ ਪਸ਼ੂਆਂ ਦਾ ਕਰ ਲਾ, ਕਿਤੇ ਖੇਤ ਬੰਨੇ ਦਾ ਹੋ ਗਿਆ।
ਪਤਾ ਪੁੱਤ, ਹਾਂ, ਕੰਮ ਚ ਉਲਝਿਆ ਤੂੰ ਤਾਂ, ਪਰ ਫੇਰ ਇਹਦਾ ਕਰਨਾ ਪਊ ਪੁੱਤ।
ਨੀ ਸਰਬ,
ਨੀ ਤੂੰ ਉੱਠ ਖੜ,
ਨੀ ਉੱਠ ਖੜ, ਅਸੀਂ ਤਾਂ ਚਾਹ ਵੀ ਪੀ ਲਈ।
ਨੀ ਸਰਬੋ ਉੱਠ,
ਕੀ ਆ ਬੇਬੇ, ਤੂੰ ਮੇਰੇ ਸਿਰ ਹੀ ਖਾਈ ਜਾਂਦੀ ਆ, ਸੌਣ ਨੂੰ ਨਹੀਂ ਦਿੰਦੇ ਕਿਤੇ।
ਖੜੀ ਹੋ ਜਾ, ਖੜੀ, ਚਾਹ ਪੀ ਲੈ।
ਨੀ ਚਾਹ ਪੀ ਲਾ।
ਜਦੋਂ ਤੂੰ ਇੱਥੇ ਨੀ ਕਰਦੀ, ਸਹੁਰੀ ਕਿਵੇਂ ਕਰਿਆ ਕਰੇਂਗੀ, ਮੈਨੂੰ ਤਾਂ ਐ ਦੱਸ।
ਲੈ ਨੀ ਚਾਹ ਪੀ ਲਾ।
ਮੈਨੂੰ ਵੀ ਚਾਹ ਦੋ ਨਾ, ਆਪ ਤੇ ਪੀ ਜਾਂਦੇ ਜੇ ਚਾਹ।
ਆ ਸਰਾਣੇ ਪਈ ਆ ਚਾਹ ਤੇਰੀ, ਤਾਂ ਮੱਖੀਆਂ ਪੈ ਗਈਆਂ ਹੋਣੀਆਂ ਨੇ ਮਣ ਮਣ।
ਆ ਦੇਖ, ਤੇਰੇ ਸਰਾਣੇ ਪਈ।
ਇਹ ਤਾਂ ਐਂ ਕਹਿੰਦੀ ਆ ਮੇਰੇ ਮੂੰਹ ਨੂੰ ਲਾ ਦੇ ਕੋਈ, ਵਿਆਹ ਕਰਾ ਲਾ ਜੇ ਮੂੰਹ ਨੂੰ ਲਵਾਉਣੀ ਆ।
ਵੇਖੀ, ਜਿਹਦੇ ਨਾਲ ਵਿਆਹ ਕਰਾਉਂਗੀ ਨਾ, ਲਾਊਗਾ ਮੇਰੇ ਮੂੰਹ ਨੂੰ ਚਾਹ, ਦੇਖੀ ਤਾਂ ਸਹੀ।
ਹਾਂ, ਨਿੱਤ ਖੁੱਡਾ ਘਟਾਇਆ ਕਰੇਂਗੀ ਜਿਹੇ ਜਿਹੇ ਤੇਰੇ ਲੱਛਣ ਆ, ਦੇਖ ਲਈ ਤੂੰ।
ਨਾ ਕੋਈ ਨਹੀਂ ਕੁੱਟਦਾ, ਤੁਹਾਡੇ ਕਹਿਣ ਦੀਆਂ ਗੱਲਾਂ ਵਾ।
ਹਾਂ
ਮੈਨੂੰ ਐਂ ਦੱਸ, ਜਦੋਂ ਤੂੰ ਇੱਥੇ ਨੀ ਕੰਮ ਕਰਦੀ, ਗਾਹਾਂ ਕੀ ਕਰਿਆ ਕਰੇਂਗੀ?
ਬੇਬੇ, ਮੈਂ ਲੱਭਣਾ ਹੀ ਉਦਾਂ ਦਾ, ਮੈਂ ਬਾਹਰ ਦਾ ਮੁੰਡਾ ਲੱਭਣਾ।
ਨੀ ਤੂੰ ਮੈਨੂੰ ਲਾਂਭੇ ਲਵਾਇਆ ਕਰੇਂਗੀ, ਤੈਨੂੰ ਮੈਂ ਦੱਸਾਂ।
ਮੈਂ ਬਾਹਰ ਦਾ ਮੁੰਡਾ ਲੱਭਣਾ।
ਹਾਂ
ਬਾਹਰ ਦੇ ਮੁੰਡੇ ਜਿਹੜੇ ਹੁੰਦੇ ਨਾ, ਉੱਥੇ ਕੰਮ ਨਹੀਂ ਕਰਨਾ ਪੈਂਦਾ।
ਹਾਂ, ਬਾਹਰਲਾ ਮੁੰਡਾ ਤਾਂ ਤੈਨੂੰ ਬਿਸਤਰੇ 'ਚ ਪਾ ਜੂਗਾ ਵੀ ਪੈ ਜਾ।
ਉਨੀ ਪੈਂਤੀ ਸਾਲ ਦੀ ਹੋ ਗਈ, ਹੁਣ ਤੱਕ ਤਾਂ ਬਾਹਰਲਾ ਹਜੇ ਮਿਲਿਆ ਨਹੀਂ, ਹੁਣ ਪਤਾ ਨਹੀਂ ਕਦੋਂ ਬੁੜੀ ਹੋ ਕੇ ਮਿਲੂ ਤੈਨੂੰ ਬਾਹਰਲਾ।
ਬੀ ਬੀਬੀ, ਹੁਣ ਨੂੰ ਤੇਰੇ ਜਵਾਕ ਵਿਆਹੁਣ ਵਾਲੇ ਹੋਣੇ ਸੀ, ਤੂੰ ਪਹਿਲਾਂ ਕਿਉਂ ਨਾ ਵਿਆਹੀ?
ਆਹੋ,
ਹੁਣ ਐਡੀ ਉਮਰ ਕਰਕੇ ਇਹਨੂੰ ਕਿਹੜਾ ਪਸੰਦ ਕਰੂਗਾ ਛੇਤੀ ਛੇਤੀ?
ਪਤਾ ਹੀ ਤਾਂ ਪੁੱਤ ਮੈਂ ਚਮਲਾ ਲਈ ਇਹ।
ਹਾਂ, ਹੁਣ ਤਾਂ ਕਿਸੇ ਵਿਆਹੇ ਵੇ ਨਾਲ ਹੀ ਤੋਰਨੀ ਪੈਣੀ ਆ, ਮੈਨੂੰ ਐਂ ਲੱਗਦਾ ਜਿਵੇਂ ਹਿਸਾਬ ਨਾਲ ਇਹਦੇ ਉਹ ਆ।
ਹਾਂ, ਦਹਾਜੂ ਮਿਲੂਗਾ।
ਹੂੰ
ਅੱਛਾ, ਕਿਉਂ ਦਹਾਜੂ ਬੇਬੇ?
ਹਾਂ,
ਮੈਂ ਤਾਂ ਦਹਾਜੂ ਨਾਲ ਕਦੀ ਵੀ ਨਹੀਂ ਕਰਾਉਂਦੀ, ਮੈਂ ਤਾਂ ਕੁਵਾਰਾ ਮੁੰਡਾ ਲੱਭੂ।
ਤੇਰੀਆਂ ਕਰਤੂਤਾਂ ਦੱਸਦੀਆਂ, ਤੇਰੀਆਂ ਕਰਤੂਤਾਂ ਦੱਸਦੀਆਂ, ਜਦੋਂ ਕੰਮ ਨਹੀਂ ਹੁੰਦੀ ਕਿਸੇ ਨੂੰ ਹੱਥ ਪਾਉਂਦੀ।
ਕੋਈ ਨਾ, ਜਦੋਂ ਹੋਊਗਾ ਨਾ ਬੇਬੇ, ਉਦੋਂ ਦੇਖੋ ਦੇਖਿਓ ਤੁਸੀਂ, ਉਦੋਂ ਪੁੱਛੂੰਗੀ ਤੁਹਾਨੂੰ ਵੀ ਹੁਣ ਦੱਸੋ।
ਹੈਂ। ਹਾਂ ਫੇਰ, ਹਾਂ ਫੇਰ ਭੱਜ ਭੱਜ ਕਰਿਆ ਕਰੇਂਗੀ। ਹੈਂ, ਚੱਲ ਦੇਖ ਲਾਂਗੇ ਫੇਰ ਵੀ।
ਲੈ ਬਾਹਰ ਬਾਹਰ ਕਰੀ ਜਾਨੀ ਆ, ਪੈਂਤੀ ਸਾਲ ਦੀ ਤਾਂ ਤੂੰ ਹੋ ਗਈ, ਹੁਣ ਤੱਕ ਤਾਂ ਕੋਈ ਤੈਨੂੰ ਮੁੰਡਾ ਮਿਲਿਆ ਨਹੀਂ ਬਾਹਰਲਾ। ਕੰਜਰੀਏ ਕੋਈ ਬੁੜਾ ਬੜਾ ਮਿਲੂਗਾ ਹੁਣ ਤਾਂ ਜਵਾਕਾਂ ਵਾਲਾ, ਐਵੇਂ ਨਾ ਪੰਗਾ ਲਈ ਬਾਹਰ ਬੂਰ ਦਾ ਤੂੰ।
ਮੈਨੂੰ ਲੋਕਾਂ ਦੇ ਹੈਰਾਨ ਆ ਮੈਂ, ਐਵੇਂ ਬਾਰ-ਬਾਰ ਕਰੀ ਜਾਂਦੇ ਆ। ਹੈਂ, ਸਾਰੇ ਭਈਏ ਪੰਜਾਬ 'ਚ ਵੜਦੇ ਆਉਂਦੇ ਆ। ਬੀਬੀ, ਆਉਣ ਵਾਲੇ ਕੱਲ ਨੂੰ ਦੇਖ ਲਈ ਤੂੰ, ਭਈਆਂ ਦਾ ਕਬਜ਼ਾ ਹੋ ਜਾਣਾ ਪੰਜਾਬ 'ਚ।
ਆ ਸਾਡੀ ਬੀਬੀ ਵੀ ਤਾਂ ਕਹਿੰਦੀ ਹੋਈ ਆ ਕੁੜੀ ਬਾਹਰ ਤੋਰਨੀ ਆ।
ਸਾਰੇ ਸਾਰੇ ਪੰਜਾਬ ਵਾਲੇ ਤਾਂ ਬਾਹਰ ਨੂੰ ਤੁਰੀ ਜਾਂਦੇ ਆ, ਬਾਹਰ ਪਤਾ ਨਹੀਂ ਕੀ ਇਹੋ ਜਿਹਾ ਰੱਖਿਆ। ਕੰਮ ਹੀ ਕਰਨਾ, ਉਹੀ ਕੰਮ ਇੱਥੇ ਕਰਨਾ ਬੀਬੀ, ਉਹੀ ਉੱਥੇ ਕਰਨਾ, ਇੱਥੇ ਹੀ ਕਰ ਲਓ।
ਹਾਂ,
ਆਪਦੇ ਮਾਂ ਪਿਓ ਕੋਲ ਤਾਂ ਰਹਿੰਦਾ ਬੱਚਾ, ਉੱਥੇ ਜਾ ਕੇ ਬੇਡਰ ਹੋ ਜਾਂਦੀਆਂ, ਨਾ ਕਿਸੇ ਦੀ ਹੈ ਹੈ ਨਾ ਕਿਸੇ ਦੀ ਖਹਿ ਖਹਿ।
ਗੱਲ ਠੀਕ ਹੈ ਪੁੱਤ। ਹਾਂ
ਇਹੋ ਜਿਹਾ ਕੰਮ ਹੀ ਆ ਬਾਹਰ ਤਾਂ ਬੀਬੀ।
ਆ ਬੀਬੀ ਨੇ ਤਾਂ ਆਪ ਹੀ ਸਿਰ ਚੜਾਈ ਹੋਈ ਆ ਬਾਹਰ ਬਾਹਰ।
ਰਹਿਣ ਦੇ ਤੂੰ ਇਹਨੂੰ ਤੋਰਨ ਨੂੰ, ਹੋਰ ਉੱਥੇ ਰੰਗ ਚੜਾਏ ਆਊ ਕੋਈ ਨਾ ਕੋਈ ਨਵਾਂ।
ਹਾਂ
ਇੱਥੇ ਝਾਕੀ ਜਾਵਾਂਗੇ ਮੁੜ ਕੇ, ਇੱਥੇ ਮੂੰਹ ਦਿਖਾਉਣ ਜੋਗੇ ਨਹੀਂ ਕਿਸੇ ਨੂੰ।
ਨਾਲੇ ਬੀਬੀ ਹੁਣ ਤਾਂ ਮੇਰੀ ਗੱਲ ਸੁਣ, ਪੈਂਤੀ ਸਾਲ ਦੀ ਤਾਂ ਹੋ ਗਈ, ਹੁਣ ਬਾਹਰਲਾ ਤਾਂ ਜੇ ਕੋਈ ਦੱਸੂ ਮੁੰਡਾ, ਕੋਈ ਜਵਾਕਾਂ ਜਵੂਕਾਂ ਵਾਲਾ ਹੀ ਦੱਸੂਗਾ।
ਹਾਂ। ਆਹੀ ਮੈਂ ਪਛਤਾਉਣੀ ਐ ਵੇਲੇ ਨੂੰ ਵੀ ਮੈਂ ਟਾਈਮ ਨਾਲ ਵਿਆਹ ਕੇ ਤੋਰ ਦਿੰਦੀ ਤਾਂ ਚੰਗੀ ਰਹਿੰਦੀ।
ਤੇ ਹੋਰ
ਹੈਂ, ਮੈਂ ਚੋਂ ਸਿਰੇ ਚੜਾ ਲਈਏ।
ਬੀਬੀ ਦੋ ਤਿੰਨ ਨੂੰ ਅਸੀਂ ਫੋਟੋਆਂ ਦਿਖਾਈਆਂ ਇਹਦੀਆਂ, ਅਗਲਾ ਕਹਿੰਦਾ ਤਾਂ ਬੁੜੀ ਹੋਈ ਜਾਂਦੀ ਹੈ।
ਹੋਰ ਨਾਲੇ
ਲੈ ਕੀ ਅਗਲੇ ਨੂੰ ਕਹੀਏ, ਆਪ ਨੂੰ ਸ਼ਰਮ ਆਉਂਦੀ ਆ ਉੱਥੇ ਜਦੋਂ ਅਗਲਾ ਇਹ ਕਹਿ ਦਿੰਦਾ।
ਹਾਂ, ਠੀਕ ਹੈ, ਇਹ ਤਾਂ ਗੱਲ ਠੀਕ ਹੈ ਪੁੱਤ।
ਹਾਂ,
ਕੀ ਟੇਢਾ ਟੇਢਾ ਜਿਹਾ ਝਾਕੀ ਜਾਨੀ ਆ ਹੁਣ ਭੂਤਨੀਏ ਜੀ ਇਹ।
ਹਾਂ ਹਾਂ ਹਾਂ।
ਜੇ ਕਹਿਣੇ ਆ ਤਾਂ ਬੀਬੀ ਇਹ ਗੁੱਸਾ ਕਰਦੀ ਆ ਤੇਰੀ ਕੁੜੀ।
ਗੁੱਸਾ ਕਰਦੀ ਆ।
ਹਾਂ,
ਕਰਦੀ ਐ, ਕਰਦੀ ਐ, ਮੇਰੇ ਗਲ ਪੈਂਦੀ ਐ, ਤੁਹਾਡਾ ਤਾਂ ਗੁੱਸਾ ਕਰਨਾ ਹੀ ਐ, ਮੈਨੂੰ ਗਲੋਂ ਫੜਨ ਆਉਂਦੀ ਐ ਜਦੋਂ ਮੈਂ ਕਹਿੰਦੀ ਐ।
ਦੇਖੀ ਬੇਬੇ, ਜਿੱਦਣ ਬਾਹਰ ਦਾ ਮਿਲ ਗਿਆ ਨਾ ਤੇ ਇੱਕ ਵਾਰ ਚੱਲ ਗਈ ਨਾ ਬਾਹਰ ਤੇ ਮੈਂ ਨਹੀਂ ਵਾਪਸ ਆਉਂਦੀ।
ਹਾਂ। ਨਹੀਂ, ਹੁਣ ਤਾਈਂ ਤਾਂ ਮਿਲਿਆ ਨਹੀਂ, ਹੁਣ ਬੁੜੀ ਹੋ ਗਈ, ਹੁਣ ਕਿੱਥੋਂ ਮਿਲੂਗਾ?
ਲੈ ਦੇਖੀ ਸਹੀ,
ਮਿਲੂਗਾ ਦੇਖੀ।
ਹਾਂ ਹਾਂ, ਜਵਾਕ
ਸਾਂਭਿਆ ਕਰੂ ਅਗਲੇ ਦੇ ਜਵਾਕ ਜਾ ਕੇ ਬੀਬੀ, ਬੁੜੇ ਜਿਹੇ ਦੀ ਟੱਟੀ ਚੱਕਿਆ ਕਰੂ ਜਾ ਕੇ ਇਹ।
ਆਈ ਆਈ ਲੋਟ ਆਉਣਗੇ।
ਗੋਰੇ ਹੀ ਮਿਲਣਾ ਬੀਬੀ ਉੱਥੇ, ਗੋਰੇ ਨਾਲ ਹੀ ਵਿਆਹ ਕਰਾ ਲੂ, ਫਿਰ ਗੋਰੇ ਦੀ ਜੰਮੀ ਜਾਊ ਜਵਾਕ ਉੱਥੇ।
ਹਾਂ
ਨਾ ਅਗਲੇ ਨੇ ਆਉਣ ਦੇਣਾ ਇੱਧਰ ਆਪਣੇ ਕੋਲੇ ਮਿਲਣ ਕਿਸੇ ਪਾਸੇ।
ਕਰੂ ਲੈਟਰੀਨਾਂ ਸਾਫ਼ ਉੱਥੇ ਗੋਰਿਆਂ ਦੀਆਂ।
ਹਾਂ।
ਹੋਰ ਉੱਥੇ ਨੇ ਅਫਸਰ ਲੱਗਣਾ, ਟੱਟੀਆਂ ਹੀ ਸਾਫ਼ ਕਰਨੀਆਂ ਉੱਥੇ ਨੇ।
ਹਾਂ
ਕੋਈ ਕੰਮ ਨਹੀਂ ਕਰਨਾ ਪੈਂਦਾ ਬਾਹਰ।
ਚੱਲ ਭਾਈ, ਮੈਂ ਤਾਂ ਕਹਿਨੀ ਐ, ਕਹਿਆ ਦੇਖ ਲੋ, ਪਰ ਇਹਦੇ ਖਾਤਰ ਹੁਣ ਥਾਂ ਦੇਖ ਲੋ, ਵਿਆਹ ਕੇ
ਪਤਾ ਕਿੰਨੀ ਸਫਾਈ ਆ ਬਾਹਰ।
ਕੋਈ ਨਾ ਬੀਬੀ, ਆਪਾਂ ਦੇਖਦੇ ਆ, ਕੋਈ ਨਹੀਂ, ਇਹਦਾ ਮੜਦੇ ਆ ਮੂਡ ਇਹਦਾ ਕਿਸੇ ਪਾਸੇ।
ਤੋਰਨੀ ਆ।
ਚੱਲ ਕੋਈ ਨਾ ਬੇਬੇ, ਤੂੰ ਨਾ ਫਿਕਰ ਕਰਿਆ ਕਰ।
ਚੱਲ ਬੀਬੀ ਮੈਂ ਜਾਣਾ ਖੇਤ ਤੇ ਪਾਣੀ ਪੂਣੀ ਵੱਢਣਾ, ਤੇ ਰਹੀ ਅੱਜ ਜਾਈ ਜੂਈ ਨਾ ਨਾਲੇ।
ਚੰਗਾ ਪੁੱਤ, ਹੁਣ ਤੈਨੂੰ ਫਿਕਰ ਆ।
ਹਾਂ, ਕੋਈ ਨਾ ਕੋਈ ਨਾ, ਤੇ ਨਾਲੇ ਸਿੱਧੋ ਮੇਰੀ ਰੋਟੀ ਲੈ, ਖੇਤ ਜਾਣਾ ਮੈਂ।
ਹਾਂ।
ਚੰਗਾ
ਹਾਂ,
ਲੈ ਮੈਂ ਵੀ ਕੰਮ ਕਾਰ ਕਰਾਂ। ਚੱਲ ਕੁੜੇ ਭੈਣੇ ਉੱਠ ਖੜ ਤੂੰ ਵੀ ਸਰਬ।
ਉਹ ਨਾਲੇ ਸਿੰਧੋ ਦਸ ਵਾਲੀ ਚਾਹ ਲਿਆਈ ਨਾਲ ਮੇਰੀ।
ਚੰਗਾ ਚੰਗਾ।
ਹਾਂ।
ਚੱਲ ਨੀ ਉੱਠ, ਚੱਕ ਬਿਸਤਰਾ ਬੁਸਤਰਾ, ਕੋਈ ਆ ਗਿਆ ਜੇ ਅਗਲਾ ਕੀ ਕਹੂਗਾ। ਲੈ ਇਹਨਾਂ ਦੀ ਤਾਂ ਕੁੜੀ ਹੁਣ ਤੱਕ ਪਈ ਆ।
ਤੇ ਨਾਲੇ ਪੁੱਤ ਮੈਂ ਜਾਣਾ ਹੈ।
ਉੱਠ ਗਈ ਆ ਹੁਣ ਤਾਂ, ਉੱਠੀ ਪਈ ਮੈਂ।
ਬੀਬੀ ਤੂੰ ਕਿੱਥੇ ਜਾਣਾ?
ਨਾ ਪੁੱਤ, ਘਰ ਸੁੰਨਾ ਗਾ, ਤੈਨੂੰ ਪਤਾ ਚੋਰੀਆਂ ਕਿੰਨੀਆਂ ਹੁੰਦੀਆਂ, ਕੋਈ ਚਾਰ ਭਾਂਡੇ ਲੈ ਜੂ ਘਰ ਦੇ, ਫਿਰ ਮੈਂ ਕਿੱਥੋਂ ਬਣਾਉਂਗੀ?
ਨੀ ਬੀਬੀ ਨਹੀਂ ਹੁੰਦੀਆਂ, ਤੂੰ ਰਹਿ ਚਾਰ ਦਿਨ ਹੁਣ।
ਹਾਂ। ਨਹੀਂ ਪੁੱਤ, ਮੈਂ ਰਹਿੰਦੀ ਨਹੀਂ।
ਕਿੱਥੇ ਉੱਥੇ ਆਪ ਫੂਕ ਕੇ ਹੱਥ ਜਾ ਕੇ ਆਹ ਤਾਂ ਤੇਰੀਆਂ ਰੋਟੀਆਂ ਪਕਾਉਂਦੀ ਨੀ।
ਨਾ ਨਾ, ਜਾਣਾ ਹੈ। ਸਾਬੋ ਨੂੰ ਕਹਿ ਦੇ ਤਿਆਰ ਹੋ ਜੂਗੀ, ਜੇ ਤਾਂ ਮੇਰੇ ਨਾਲ ਜਾਣਾ ਹੈ ਫਿਰ ਤਾਂ ਵਗ ਚੱਲੇ।
ਨੀ ਸਰਬੋਂ ਤਾਂ ਤੂੰ ਰਹਿਣ ਦੇ,
ਹੈਂ, ਚੱਲ ਚੰਗਾ ਫਿਰ, ਰੱਖ ਲੈ, ਰੱਖ ਲੈ।
ਇਹਨੂੰ ਰੱਖ ਲੈਨੇ ਆ, ਕੋਈ ਦੇਖਦੇ ਆ ਮੁੰਡਾ ਮਾਂਡਾ ਲੱਭਦੇ ਆ ਫੇਰ ਫੇਰ ਇੱਥੇ ਸਾਨੂੰ ਦਿਖਾਉਣੀ ਸੌਖੀ ਆ।
ਹਾਂ, ਕੋਈ ਮੁੰਡਾ ਭਾਲ ਲਓ ਬਸ। ਆਹੋ, ਠੀਕ ਹੈ ਪੁੱਤ, ਚੰਗਾ।
ਹੋਰ ਫੇਰ ਕਿੱਥੇ ਸੱਦਾਂਗੇ ਇਹਨੂੰ?
ਤੇ ਮੈਂ ਨਹੀਂ ਪੁੱਤ ਰਹਿ ਸਕਦੀ ਹੁਣ, ਮੈਨੂੰ ਬਾਹਲੇ ਦਿਨ ਹੋ ਗਏ ਆਈ ਨੂੰ।
ਚੱਲ ਫੇਰ ਬੀਬੀ ਜੇ ਤੂੰ ਹੁਣ ਤਿਆਰ ਹੋਣਾ ਫੇਰ ਤੂੰ ਟਾਈਮ ਨਾਲ ਤਿਆਰ ਹੋ ਜਾ, ਮੈਂ ਰੋਟੀ ਪਕਾਉਣੀ ਆ, ਰੋਟੀ ਖਾ ਕੇ ਜਾਈ ਫਿਰ।
ਹਾਂ ਹਾਂ, ਤਿਆਰ ਹੁੰਨੀ ਆ ਬਸ। ਹਾਂ, ਚੰਗਾ ਪੁੱਤ, ਮੈਂ ਹੁੰਨੀ ਆ ਤਿਆਰ।
ਹੋਰ ਲੈ ਮੈਂ ਵੀ ਰੋਟੀ ਰਾਟੀ ਬਣਾ ਲਵਾਂ। ਚੱਲ ਨੀ ਸਰਬ ਉੱਠ ਖੜ, ਤੂੰ ਵੀ ਮੂੰਹ ਮਾ ਧੋ ਲਾ ਹੁਣ।
ਚੱਲ ਨੀ ਉੱਠ ਕੇ ਤੂੰ ਵੀ ਕਰਾ ਲੈ ਕੰਮ ਕੋਈ ਕੁੜੀ ਨਾਲ।
ਉੱਠਦੀ ਆ ਬੇਬੇ।
ਲੈ ਪੈਂਦੀ ਜਾਂਦੀ ਆ, ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ?
ਉੱਠ ਖੜੀ ਹੋ,
ਉੱਠਦੀ ਆ ਬੇਬੇ, ਉੱਠ ਜਾਂਦੀ।
ਲੱਤਾਂ ਖਾਵੇਂਗੀ ਫਿਰ, ਵੇਖ ਲੈ ਕਿੱਡੀ ਬੇਸ਼ਰਮ ਆ ਗਈ।
ਨਹੀਂ ਬੀਬੀ, ਇਹ ਤਾਂ ਸੱਚੀ ਲੱਤਾਂ ਖਾਣ ਵਾਲੀ ਹੋਈ ਆ।
ਹਾਂ, ਲੱਤਾਂ ਖਾਣ ਵਾਲੀ ਹੋਈ ਆ, ਖੜੀ ਹੋ, ਕੰਮ ਕਰਾ ਕੁੜੀ ਨਾਲ। ਉੱਠ, ਮੈਂ ਮਾਰੂ ਦੋ ਚਪੇੜੇ ਤੇਰੇ।
ਇਹ ਕਿਉਂ ਕਿਉਂ ਅਮਲੀ ਹੋਈ ਆ, ਅਮਲੀ
ਉੱਠਦੀ ਆ ਬੇਬੇ, ਉੱਠਦੀ,
ਹਾਂ, ਕਿੱਡੀ ਬਣੀ
ਹੋਈ।
ਉੱਠਦੀ ਆ ਬੇਬੇ, ਉੱਠਦੀ।
ਆ ਉਹ।
ਇਹਨੇ ਤਾਂ ਬੀਬੀ ਬਾਹਰਲੇ ਅੰਗਰੇਜ਼ ਦੀਆਂ ਟੱਟੀਆਂ ਚੱਕਣੀਆਂ ਜ਼ਿਆਦਾ।
ਹਾਂ, ਆ ਚੱਕਣਗੇ ਹੀ ਕਰੂਗੀ ਚੱਜ ਇਹ।
ਲੈ ਬੇਬੇ ਉੱਠ ਗਈ, ਕਰਾ ਲਓ ਜੋ ਕਰਾਉਣਾ, ਜੋ ਜਿਹੜਾ ਚਰਖਾ ਕਤਾਉਣਾ ਹੁਣ ਕਤਾ ਲਓ ਮੇਰੇ ਕੋਲ ਬਸ, ਠੀਕ ਹੈ? ਉੱਠ ਗਈ ਹੁਣ ਤਾਂ।
ਨਹੀਂ ਚਰਖੇ ਤਾਂ ਹੈ ਹੀ ਨਹੀਂ ਹੁਣ।
ਚੱਲ ਪਈ ਸਰਬੋ, ਕਰਨਾ ਹੀ ਪੈਣਾ ਕੰਮ ਹੁਣ ਉੱਠ ਕੇ। ਦੇਖੀ ਹਾਂ, ਇੱਕ ਵਾਰਾਂ ਬਾਹਰ ਚਲ ਗਈ ਨਾ, ਬਾਹਰ ਦਾ ਮੁੰਡਾ ਲੱਭ ਗਿਆ ਮੈਨੂੰ, ਬਾਹਰ ਚਲ ਗਈ, ਫੇਰ ਨਹੀਂ ਕੰਮ ਕਰੂੰਗੀ ਉੱਥੇ, ਫੇਰ ਨਹੀਂ ਇਹਨਾਂ ਦੇ ਹੱਥ ਹੁੰਦੀ ਹੈਗੀ। ਹਾਂ, ਇਹ ਫੋਨ ਪਤਾ ਨਹੀਂ ਕਿਹਦਾ ਵੱਜਦਾ ਪਿਆ, ਫੋਨ ਕਿਹਦਾ ਆ ਗਿਆ? ਆ ਨੀ ਅਮਨ ਦਾ ਫੋਨ ਆ ਗਿਆ, ਮੇਰੀ ਸਹੇਲੀ। ਹੈਲੋ, ਹਾਂ ਅਮਨ, ਕਿੱਦਾਂ, ਕੀ ਹਾਲ ਆ? ਠੀਕ ਆ। ਨਹੀਂ ਅੜੀਏ, ਅਸੀਂ ਤਾਂ ਇੱਥੇ ਭੈਣ ਕੋਲੇ ਆਈਆਂ ਹੋਈਆਂ। ਹਾਂ ਠੀਕ ਹੈ, ਕੋਈ ਨਾ, ਕੋਈ ਨਹੀਂ, ਦੱਸ ਦੂੰਗੀ ਜੋ ਵੀ ਹੋਇਆ, ਜਿੱਦਾਂ ਵੀ ਹੋਇਆ ਦੱਸੂਗੀ।
ਛਿੰਦਾ, ਰੋਟੀ ਬਣ ਗਈ ਪੁੱਤ?
ਹਾਂ ਬੀਬੀ, ਬਣ ਗਈ, ਲਿਆਉਣੀ ਆ।
ਹਾਂ, ਲਿਆ ਪੁੱਤ, ਮੈਂ ਜਾਣਾ ਫਿਰ। ਲਿਆ ਕੇ ਖਾ ਕੇ।
ਲੈ ਬੀਬੀ, ਪਾਣੀ ਲਿਆ ਦੇ।
ਖਾ ਲਈਆਂ ਬੀਬੀ ਰੋਟੀ?
ਹੋਰ ਪੁੱਤ?
ਕਿਵੇਂ ਝੋਲਾ ਜਿਹਾ ਚੱਕੀ ਬੈਠੀਆਂ, ਲੱਗਦਾ ਹੋਊਗੀ ਤਿਆਰ, ਟਲੀ ਨਹੀਂ ਹੈ।
ਹੋਰ
ਚਾਰ ਦਿਨ ਲਾ ਲੈਂਦੀ, ਠੰਡ ਦੇ ਦੇਣਾ।
ਪੁੱਤ, ਤੈਨੂੰ ਪਤਾ ਹੀ ਹੈ ਘਰ ਦਾ, ਕਰ ਦੂੰਗਾ।
ਅੱਛਾ, ਪਾਣੀ ਪੀ ਲੈ ਬੇਬੇ।
ਜੇ ਚੋਰੀ ਚੋਰੀ ਹੋ ਗਈ ਫੇਰ ਕੀ ਕਰੂੰਗੀ?
ਅੱਛਾ,
ਬੀਬੀ ਰੋਟੀ ਰੱਖਾਂ ਦੋ?
ਬਸ ਪੁੱਤ, ਲੈ ਜਾ ਬਸ, ਮੈਂ ਨਹੀਂ ਖਾਂਦੀ ਹੁਣ।
ਨਾ ਰੱਖ ਲੈਣਾ ਸੀ ਬੀਬੀ ਨੂੰ, ਮੈਂ ਤਾਂ ਕਿਹਾ ਸੀ ਰਹੂ ਬੀਬੀ ਦਸ ਦਿਨ ਹੋਰ,
ਕੀ ਕਰਾਂ ਪੁੱਤ, ਜੀ ਤਾਂ ਬਥੇਰਾ ਕਰਦਾ ਰਹਿਣ ਨੂੰ,
ਮੈਂ ਕਿਹਾ ਤਾਂ ਸੀਗਾ।
ਨਾਲੇ ਬੀਬੀ ਤੈਨੂੰ ਮੁੰਡਾ ਦਿਖਾ ਦਿੰਦੇ ਇਹਦੇ ਬਾਰੇ।
ਘਰ ਦਾ ਵੀ ਸੰਸਾ ਮੈਨੂੰ। ਕੋਈ ਨੀ, ਮੁੰਡਾ ਤੁਸੀਂ ਭਾਲ ਲਿਓ, ਮੈਂ ਆ ਜਾਊਂਗੀ, ਮੈਨੂੰ ਫੋਨ ਕਰ।
ਤੇਰੀ ਰੋਟੀ ਲਿਆਵਾਂ ਵੀ? ਤੂੰ ਰੋਟੀ ਖਾਣੀ ਹੈ, ਲਿਆਵਾਂ?
ਨਾ ਨਾ, ਮੈਂ ਉਹ ਬੱਸ ਆਉਣ ਵਾਲੀ ਆ ਫਿਰ, ਬੀਬੀ ਕਹਿੰਦੀ ਮੈਨੂੰ ਚੜਾਇਆ ਜੀ।
ਮੈਨੂੰ ਬਸ।
ਚੱਲ ਠੀਕ ਆ, ਫਿਰ ਆ ਕੇ ਖਾ ਲਈ।
ਔਰ ਮੈਂ ਚੜਾ ਆ ਕੇ ਖਾਣਾ ਮੈਂ ਕੋਈ ਰੋਟੀ। ਉਹ ਲਾਈਟ ਭੱਜ ਗਈ ਜੀ, ਮੈਂ ਕਿਹਾ ਚੱਲ ਮੈਂ ਰੋਟੀ ਖਾਈ ਆਵਾਂ, ਸਿੰਦੇ ਕਿੱਥੇ ਜਾਊਗੀ, ਨਾਲੇ ਬੀਬੀ ਨੂੰ ਮੈਂ ਕਿਹਾ ਚੱਲ ਘਰੇ ਜਾ ਆਉਣਾ ਗੇੜਾ।
ਚੱਲ ਬੀਬੀ ਨੂੰ ਟਾਈਮ ਨਾਲ ਚੜਾਇਆ, ਫਿਰ ਟਾਈਮ ਨਾਲ ਪਹੁੰਚ ਜੂਗੀ।
ਹੋਰ।
ਹੂੰ ਬੀਬੀ ਫੋਨ ਕਰਦੀ ਜਦੋਂ ਪਹੁੰਚ ਗਈ ਜਾ ਕੇ।
ਚੰਗਾ ਪੁੱਤ।
ਹਾਂ, ਇਹ ਤਾਂ ਰਹੂਗੀ ਫਿਰ ਇੱਥੇ।
ਇਹ ਤਾਂ ਰਹੂਗੀ, ਨਹੀਂ ਤਾਂ ਤੁਸੀਂ ਰੱਖ ਲਓ, ਕੋਈ ਮੁੰਡਾ ਭਾਲ ਲਓ ਤੇ ਮੈਨੂੰ ਕਰ ਦਿਓ ਫੋਨ, ਮੈਂ ਆ ਜਾਊਂਗੀ।
ਅੱਛਾ ਚੱਲ ਦੇਖਦੇ ਆ ਬੀਬੀ, ਫਿਰ ਆਪਾਂ ਰਾਇ ਕਰ ਲਾਂਗੇ, ਨਾਲੇ ਅਸੀਂ ਇਹਦੇ ਨਾਲ ਰਾਇ ਕਰ ਲਾਂਗੇ।
ਆਹੋ। ਨਹੀਂ ਪੁੱਤ, ਇਹ ਤਾਂ ਕਰਨਾ ਕੰਮ ਜ਼ਰੂਰ, ਮੈਨੂੰ ਹੁਣ ਤੰਗ ਕਰਨ ਲੱਗ ਗਈ ਇਹ।
ਠੀਕ ਠੀਕ, ਚਲ ਆਪੇ ਹਟ ਜੂ ਜਦੋਂ ਵਿਆਹੀ ਗਈ, ਜਦੋਂ ਬਗਾਨੇ ਪੁੱਤ ਨੇ ਖੁੱਡਾ ਕੁੱਤਿਆ ਤੜਕੇ ਹੱਥ ਨੇ ਆਪੇ ਹਟ ਜਾਂਦੀਆਂ।
ਹਾਂ ਹਾਂ, ਬਸ ਆਪੇ ਆਪਾਂ ਕੇਰਾ ਤੋੜ ਦਿਆਂਗੇ ਵਿਆਹ ਕੇ। ਹਾਂ, ਆਪੇ ਛਿੱਤਰ ਖਾਇਆ ਕਰੂਗੀ, ਆਪਾਂ ਨੂੰ ਕੀ।
ਹਾਂ,
ਲੈ ਵਿਚਾਰੀ ਜ਼ਰੂਰੀ ਕਟਾਉਣੀ ਆ, ਤੁਸੀਂ ਤਾਂ ਪਹਿਲਾਂ ਹੀ ਕੁੱਟਣ ਦੀਆਂ ਗੱਲਾਂ ਕਰੀ ਜਾਂਦੇ ਹੋ ਮਾਂ ਪੁੱਤ।
ਹੋਰ ਜਿਸ ਹਿਸਾਬ ਨਾਲ ਸਿੰਧੂ ਦੇ ਲੱਛਣ ਆ ਨਾ, ਇਹ ਜਿਹੇ ਛਿੱਤਰ ਹੀ ਖਾਂਦੀਆਂ ਹੁੰਦੀਆਂ ਗਾਹਾਂ ਜਾ ਕੇ,
ਹਾਂ, ਇਹਦੇ ਲੱਛਣ ਵੇਖ ਕੇ ਕਹਿੰਦੇ ਆ।
ਚੱਲ ਕੋਈ ਨਾ, ਜਦੋਂ ਸਿਰ ਪੈ ਜਾਂਦੀ ਆ ਕਬੀਲਦਾਰੀ ਸਾਰਾ ਕੁਝ ਕਰਨਾ ਪੈ ਜਾਂਦਾ।
ਡੱਕਾ ਦਾ ਤੋੜਦੀ ਨੀ।
ਚੱਲ ਫਿਰ ਤੂੰ ਬੀਬੀ ਨੂੰ ਚੜਾਇਆ ਹੀ ਹੁਣ ਟਾਈਮ ਨਾਲ, ਹੋਰ ਟਾਈਮ ਨਾਲ ਪਹੁੰਚ ਜੂਗੀ।
ਹਾਂ,
ਆ ਲੈ ਜਾ ਪੁੱਤ ਜਾ ਕੇ।
ਫਿਰ ਰੋਟੀ ਤੇਰੇ ਆਏ ਤੋਂ ਖਾਵਾਂਗੇ।
ਮੈਂ ਆ ਜਾਂਦਾ ਬੱਸ ਚੜਾ ਕੇ ਬੀਬੀ ਨੂੰ, ਬੱਸ ਆਉਣ ਵਾਲੀ ਕੋਈ ਸੀਗੀ। ਆ ਹੱਥ ਧਵਾ ਦੇ ਬੀਬੀ ਦੇ ਲਿਆ ਕੇ ਸਿੰਧੂ ਇੱਥੋਂ ਪਾਣੀ।
ਲੈ ਬੀਬੀ ਤੂੰ ਕੀ ਕਰਦੀ ਸੀ ਨੀ ਅੰਦਰ?
ਕੁਛ ਨਹੀਂ, ਮੈਂ ਕੀ ਕਰਨਾ।
ਕੰਮ ਨਹੀਂ ਕਾਰ ਨਹੀਂ ਪਈਆਂ ਰਹਿੰਦੀਆਂ ਬਸ ਵਿਹਲੀਆਂ। ਹਾਂ,
ਬੀਬੀ ਤੂੰ ਚੱਲੀ ਆ?
ਹਾਂ, ਮੈਂ ਤਾਂ ਚੱਲੀ ਆ, ਮੈਥੋਂ ਤਾਂ ਨਹੀਂ ਰਹੀਦਾ, ਤੂੰ ਰਹਿ ਪੈ।
ਇਹਨੂੰ ਵੀ ਲਈ ਜਾਣਾ ਸਾਡਾ ਲਹੂ ਪੀਣਾ ਬੇਬੇ ਨੇ।
ਤੈਨੂੰ ਘਰ ਦਾ ਫਿਕਰ ਨੀ ਗਾ, ਮੈਨੂੰ ਤਾਂ ਫਿਕਰ ਆ ਜੇ ਕੋਈ ਚਾਰ ਭਾਂਡੇ ਚੱਕ ਜੇ।
ਨਹੀਂ ਹੁਣ ਇਹਦੇ ਹੱਥ ਮੈਂ ਹੱਥ ਰੰਗਾਂਗੇ ਇਹਦੇ ਹੁਣ।
ਹਾਂ, ਕੋਈ ਨੀ, ਤੁਸੀਂ ਦੇਖ ਲਿਓ ਪੁੱਤ, ਕੋਈ ਥਾਂ ਟਿਕਾਣਾ ਇਹਦੇ ਖਾਤਰ। ਚਲੋ ਪੁੱਤ, ਚੱਲ ਗਏ।
ਕੋਈ ਨਾ ਬੀਬੀ, ਅਸੀਂ ਦੇਖਦੇ ਹਾਂ ਫਿਰ ਤੈਨੂੰ ਰਾਇ ਕਰਾਂਗੇ, ਨਾਲ ਇਹਦੇ ਨਾਲ ਇਹਨੂੰ ਪੁੱਛਦੇ ਹਾਂ ਕੀ ਕਹਿੰਦੀ ਆ।
ਆਹੋ ਆਹੋ। ਹਾਂ ਹਾਂ ਵੇ ਬਸ ਤੁਹਾਨੂੰ ਫਿਕਰ,
ਚੱਲ ਠੀਕ ਆ ਬੀਬੀ ਫਿਰ,
ਹਾਂ ਹਾਂ ਹੂੰ
ਤੁਹਾਨੂੰ ਫਿਕਰ ਆ ਪੁੱਤ ਹੁਣ। ਚੰਗਾ, ਹਾਂ, ਚੰਗਾ ਬੇਬੇ, ਚੰਗਾ।
ਖੁਸ਼ ਆ ਹੁਣ ਤਾਂ ਰਹਿ ਕੇ।
ਬਸ ਬਸ, ਖੁਸ਼ ਹੈ ਰਾਈ ਪਤਾ ਇਹ ਇਹੋ ਜਿਹੇ ਕੰਮ ਤਾਂ ਇਹ ਭਾਲਦੀ ਆ।
ਚੰਗਾ ਬੀਬੀ ਫਿਰ।
ਚੰਗਾ ਪੁੱਤ, ਜਾਓ।
ਬੀਬੀ ਇਹਨੂੰ ਕਹਿ ਦੇਣਾ ਸੀ ਵੀ ਕੰਮ ਕਰਾ ਦਿਆ ਕਰ ਨਾਲ, ਇਹ ਤਾਂ ਪਈ ਰਹਿੰਦੀ ਆ।
ਕੰਮ ਕੁੰਮ ਕਰਾ ਦਿਆ ਕਰੀ ਕਿਤੇ, ਇੱਥੇ ਵੀ ਨਾ ਚੌੜਾ ਕਰੀ ਜਾਇਆ ਕਰ। ਚੰਗਾ।
ਨਹੀਂ ਘਰ ਵਾਲੇ ਨੇ ਤਾਂ ਜਦੋਂ ਖੁੱਡਾ ਕੁੱਟੂ ਦੇਖੀ ਜੂ, ਪਹਿਲਾਂ ਮੈਥੋਂ ਹੀ ਨਾ ਖੁੱਡਾ ਕਟਾ ਲਏ ਇਹ।
ਆਹੋ, ਚਾਂਬਲੀ ਚਾਂਬਲੀ ਰਹਿੰਦੀ ਆ। ਚੱਲ ਪੁੱਤ, ਚੱਲ ਚੱਲ ਚੱਲ, ਬੱਸ ਨਾ ਲੰਘ ਜੇ ਪੁੱਤ, ਮੈਂ ਤਾਂ ਜ਼ਰੂਰੀ ਜਾਣਾ।
ਆ ਜਾ ਬੀਬੀ ਆ ਜਾ, ਬੱਸ ਨਾ ਲੰਘ ਜੇ ਆਪਣੀ।
ਰੋਟੀ ਖਾ ਲਈਏ, ਰੋਟੀ ਖਾ ਕੇ ਫਿਰ ਕੋਈ ਕੰਮ ਕਰੀਏ। ਚੱਲ ਭਾਜੀ ਤੇਰਾ ਹੁਣ ਰੋਟੀ ਖਾ ਕੇ ਚਲਿਆ ਗਿਆ, ਵਧੀਆ। ਬੇਬੇ ਵੀ ਪਹੁੰਚਣ ਵਾਲੀ ਹੋਊ ਹਨਾ।
ਮੇਰੀ ਗੱਲ ਸੁਣ, ਰੋਟੀ ਖਾ ਕੇ ਮੈਂ ਮਾਂਜਦੀ ਆ ਭਾਂਡੇ,
ਸੁਣਾ। ਅੱਛਾ।
ਤੂੰ ਵਿਹੜੇ 'ਚ ਝਾੜੂ ਲਾ ਦੀ ਚੰਗਾ।
ਠੀਕ ਆ।
ਫੇਰ ਆਪਾਂ ਚੱਲਾਂਗੇ ਅੱਡੇ ਤੇ ਨੂੰ ਘੁੰਮਣ ਫਿਰਨ ਚੰਗਾ। ਉਹਨੇ ਤਾਂ ਮੋਟਰ ਤੋਂ ਹੱਥ ਨਹੀਂ ਆਉਣਾ, ਹੁਣ ਬੀਬੀ ਵੀ ਚਲੇ ਗਈ। ਠੀਕ ਆ।